ਇਹ ਦੁਨੀਆ ਧੋਖੇਬਾਜ਼ਾਂ ਦੀ, ਓਏ ਇਹ ਦੁਨੀਆ ਧੋਖੇਬਾਜ਼ਾਂ ਦੀ।
क्या बात है, क्या बात है,
ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮ ਤੇ ਦਿਲ ਦੇ ਕਾਫਰ ਨੇ। ਉਹ ਮੂੰਹੋਂ ਮੋਮ ਤੇ ਦਿਲ ਦੇ ਕਾਫਰ ਨੇ, ਗੰਗਾ ਦੇ ਪੰਡਿਤ ਲੱਗਦੇ ਨੇ। ਇਹ ਦੁਨੀਆ ਧੋਖੇਬਾਜ਼ਾਂ ਦੀ, ਓ ਇਹ ਦੁਨੀਆ ਧੋਖੇਬਾਜ਼ਾਂ ਦੀ। ਉਹ ਵਕਤ ਬੜਾ ਹੀ ਦੂਰ ਗਿਆ, ਉਹ ਵਕਤ ਬੜਾ ਹੀ ਦੂਰ ਗਿਆ, ਜਦੋਂ ਪੱਗ ਵਟਾਈ ਜਾਂਦੀ ਸੀ। ਉਹ ਵਕਤ ਬੜਾ ਹੀ ਦੂਰ ਗਿਆ, ਜਦੋਂ ਪੱਗ ਵਟਾਈ ਜਾਂਦੀ ਸੀ। ਯਾਰੀ ਦੀਆਂ ਸ਼ਰਮਾਂ ਰੱਖਣ ਲਈ ਜਿੰਦ ਜਾਨ ਲੁਟਾਈ ਜਾਂਦੀ ਸੀ, ਜਿੰਦ ਜਾਨ ਲੁਟਾਈ ਜਾਂਦੀ ਸੀ। ਹੁਣ ਲੋੜ ਪਵੇ ਤਾਂ ਐ ਸਾਖੀ, ਹੁਣ ਲੋੜ ਪਵੇ ਤਾਂ ਐ ਸਾਖੀ, ਬਹਿ ਜਾਂਦੇ ਵਾਂਗੂ ਝੱਗਦੇ ਨੇ। ਇਹ ਦੁਨੀਆ ਧੋਖੇਬਾਜ਼ਾਂ ਦੀ, ਓਏ ਇਹ ਦੁਨੀਆ ਧੋਖੇਬਾਜ਼ਾਂ ਦੀ।
क्या बात है,
ਨਹੀਂ ਉਹ ਜ਼ਮਾਨਾ ਦਰਦੀ ਓਏ, ਨਹੀਂ ਉਹ ਜ਼ਮਾਨਾ ਦਰਦੀ ਓਏ, ਇਤਬਾਰ ਕਰਨ ਦਾ ਯਾਰਾਂ ਤੇ। ਨਹੀਂ ਉਹ ਜ਼ਮਾਨਾ ਦਰਦੀ ਓਏ, ਇਤਬਾਰ ਕਰਨ ਦਾ ਯਾਰਾਂ ਤੇ। ਅੱਜ ਯਾਰੀ ਮਾਣਕਾ ਪੈਸੇ ਦੀ ਜਾਂ ਨਜ਼ਰਾਂ ਸੋਹਣੀਆਂ ਨਾਰਾਂ ਤੇ, ਜਾਂ ਨਜ਼ਰਾਂ ਸੋਹਣੀਆਂ ਨਾਰਾਂ ਤੇ। ਹੋ ਭਲਿਆਂ ਦੀਆਂ ਨਜ਼ਰਾਂ ਝੁਕ ਗਈਆਂ, ਉਹ ਭਲਿਆਂ ਦੀਆਂ ਨਜ਼ਰਾਂ ਝੁਕ ਗਈਆਂ, ਲੁੱਚਿਆਂ ਦੇ ਚਿਹਰੇ ਦਗਦੇ ਨੇ, ਲੁੱਚਿਆਂ ਦੇ ਚਿਹਰੇ ਦਗਦੇ ਨੇ।
क्या बात, क्या बात,
ਇਹ ਦੁਨੀਆ ਧੋਖੇਬਾਜ਼ਾਂ ਦੀ, ਓਏ ਇਹ ਦੁਨੀਆ ਧੋਖੇਬਾਜ਼ਾਂ ਦੀ, ਓਏ ਇਹ ਦੁਨੀਆ ਧੋਖੇਬਾਜ਼ਾਂ ਦੀ।
ਵਾਹ ਵਾਹ ਵਾਹ, क्या ਬਾਤ ਹੈ, ਵਾਹ ਵਾਹ ਵਾਹ, क्या ਬਾਤ, ਛਾ ਗਿਆ, ਛਾ ਗਿਆ।
Well done, well done.